ਫਿਰ ਮਾਰਗ ਦੱਸਿਆ, ਕਹਿੰਦੇ ਗੰਗਾ ਜੀ ਜਾਓ, ਫਿਰ ਬਾਬਾ ਬੁੱਢਾ ਸਾਹਿਬ ਦੀ ਸੇਵਾ ਕਰੋ, ਉਹਨਾਂ ਨੂੰ ਭਾਵਨਾ ਨਾਲ ਜਾ ਕੇ ਮੰਗੋ, ਗੁਰੂ ਨਾਨਕ ਦੇ ਘਰੋਂ ਦਾਤ ਦਵਾ ਦਿਓ। ਬਾਬੇ ਬੁੱਢੇ ਵਿੱਚ ਗੁਰੂ ਨਾਨਕ ਦਾ ਵਾਸ ਹੈ। ਗੁਰੂ ਨਾਨਕ ਕਹਿ ਕੇ ਗਏ ਨੇ, ਬੁੱਢਿਆ ਤੇਰੇ ਤੋਂ ਕਦੇ ਓਹਲੇ ਨਾ ਹੋਸੀ, ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ। ਮਾਂ ਗੰਗਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪ੍ਰਕਾਸ਼ ਲਈ ਅਰਦਾਸ ਕਰਾਉਣ ਬਾਬਾ ਬੁੱਢਾ ਸਾਹਿਬ ਕੋਲ ਗਏ। ਸਿੱਖ ਤਵਾਰੀਖ ਵਿੱਚ ਦੋ ਵਾਰ ਜਾਣਾ ਲਿਖਿਆ। ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਰਚੇਤੇ ਨੇ ਲਿਖਿਆ ਕਿ ਮਾਂ ਗੰਗਾ ਪਹਿਲੀ ਵਾਰ ਗਏ, ਗੋਲੀ ਨੂੰ ਨਾਲ ਲੈ ਲਿਆ, ਰਥ ਤੇ ਸਵਾਰ ਹੋ ਗਏ, ਕਿਉਂਕਿ ਬਾਬੇ ਦੀ ਬੀੜ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਤੁਸੀਂ ਵੇਖਦੇ ਹੋ ਸੋਲਾਂ ਮੀਲ ਤੋਂ ਵੱਧ ਪੈਂਡਾ ਬਣਦਾ, ਨਜ਼ਦੀਕ ਨਹੀਂ ਹੈ ਕੋਈ। ਜਦੋਂ ਸਾਧ ਸੰਗਤ ਚੱਲ ਪਏ, ਅੱਗੋਂ ਬਾਬਾ ਬੁੱਢਾ ਸਾਹਿਬ ਜੀ ਨੇ ਜਾਂਦਿਆਂ ਜਵਾਬ ਦੇ ਦਿੱਤਾ, ਕਹਿੰਦੇ ਮਾਤਾ ਜੀ ਭੁੱਖ ਨਹੀਂ ਹੈ ਜੀ, ਪ੍ਰਸ਼ਾਦਾ ਛਕ ਲਓ। ਹੁਣ ਪ੍ਰਸ਼ਾਦਾ ਛਕਾਉਣ ਤੋਂ ਬਾਅਦ ਹੀ ਅਰਦਾਸ ਕਰਾਉਣੀ ਸੀ, ਪ੍ਰਸ਼ਾਦਾ ਛਕਾਉਣ ਤੋਂ ਬਾਅਦ ਹੀ ਕਹਿਣਾ ਸੀ ਅਰਦਾਸ ਕਰ ਦਿਓ ਗੁਰੂ ਨਾਨਕ ਸਾਹਿਬ ਸਾਨੂੰ ਦਾਤ ਬਖਸ਼ ਦੇਣ। ਤੇ ਬਾਬੇ ਬੁੱਢੇ ਨੇ ਪ੍ਰਸ਼ਾਦੇ ਤੋਂ ਜਵਾਬ ਦਿੱਤਾ, ਕਹਿੰਦੇ ਮਹਾਂ ਗੰਗਾ ਜੀ ਭੁੱਖ ਨਹੀਂ ਹੈ ਪ੍ਰਸ਼ਾਦੇ ਦੀ। ਅੱਗੋਂ ਮਹਾਂ ਗੰਗਾ ਨੇ ਕਿਹਾ ਜੀ ਥੋੜਾ ਛਕ ਲੈਂਦੇ। ਕਹਿੰਦੇ ਨਹੀਂ ਮਾਤਾ ਜੀ, ਬਿਨਾਂ ਭੁੱਖ ਤੋਂ ਖਾਧਾ ਹੋਇਆ ਭੋਜਨ ਰੋਗ ਪੈਦਾ ਕਰਦਾ ਹੈ। ਬਾਬੇ ਬੁੱਢੇ ਦਾ ਇਸ਼ਾਰਾ ਬੜਾ ਗਹਿ-, ਗਹਿਰਾ ਸੀ ਸਾਧ ਸੰਗਤ, ਜਿਵੇਂ ਬਾਹਰੀ ਤੌਰ ਤੇ ਬਿਨਾਂ ਭੁੱਖ ਤੋਂ ਖਾਧਾ ਹੋਇਆ ਭੋਜਨ ਪੇਟ ਵਿੱਚ ਰੋਗ ਪੈਦਾ ਕਰ ਦਿੰਦਾ ਹੈ, ਏਦਾਂ ਬਾਬੇ ਬੁੱਢੇ ਦਾ ਇਸ਼ਾਰਾ ਸੀ ਜੇ ਅੰਦਰ ਸ਼ਰਧਾ, ਪ੍ਰੇਮ ਤੇ ਵਿਸ਼ਵਾਸ ਨਾ ਹੋਵੇ, ਗੁਰੂ ਕੋਲੋਂ ਮੰਗਣ ਜਾਈਏ ਉਹ ਚੀਜ਼ਾਂ ਗੁਰੂ ਦੇ ਦਰ ਤੋਂ ਮਿਲਦੀਆਂ ਨਹੀਂ ਹੈ, ਉਹ ਚੀਜ਼ਾਂ ਰੋਗ ਪੈਦਾ ਕਰਦੀਆਂ ਨੇ ਕਿ ਲਓ ਜੀ ਮੈਨੂੰ ਤੇ ਐਂ ਹੀ ਮਿਲ ਗਿਆ, ਮੈਨੂੰ ਤੇ ਸੌਖਾ ਹੀ ਸਭ ਕੁਝ ਮਿਲ ਗਿਆ। ਹੰਕਾਰ ਦਾ ਰੋਗ ਹੋਰ ਵੱਧਦਾ ਹੈ। ਮਾਂ ਗੰਗਾ ਨੂੰ ਜਵਾਬ ਦਿੱਤਾ। ਕਈ ਘੜੀਆਂ ਮਾਤਾ ਗੰਗਾ ਬੈਠੇ ਰਹੇ ਉਡੀਕ ਵਿੱਚ, ਕਦੇ ਤਾਂ ਬਾਬਾ ਬੁੱਢਾ ਕਹਿਣਗੇ ਪ੍ਰਸ਼ਾਦਾ ਛਕਣ ਲਈ। ਸਾਧ ਸੰਗਤ ਸ਼ਿਖਰ ਦੁਪਹਿਰ ਹੋ ਗਈ, ਸਵੇਰ ਦਾ ਪ੍ਰਸ਼ਾਦਾ ਵਿਆਹ ਪੈ ਗਿਆ, ਅਕਸਰ ਆਖਰ ਖਾਲੀ ਵਾਪਸ ਮੁੜਨਾ ਪਿਆ।